ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਜ਼ਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਕਿਹੜੇ-ਕਿਹੜੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣਾਂ ਕਰਵਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਇਸ ਤੇ ਬਹੁਤ ਅਹਿਮ ਗੱਲਬਾਤ ਕਰਨੀ ਆ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਆ ਕਾਂਗਰਸ ਪਾਰਟੀ ਦੇ ਵਿੱਚ ਪਏ ਖਿਲਾਰੇ ਦੀ। ਤਰਨਤਾਰਨ ਬਾਈ ਇਲੈਕਸ਼ਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਵੱਡੇ ਪੱਧਰ ਤੇ ਖਿਲਾਰਾ ਪੈ ਚੁੱਕਿਆ ਹੈ ਤੇ ਹੁਣ ਪ੍ਰਧਾਨ ਦੀ ਦੌੜ ਦੇ ਲਈ ਲੌਬਿੰਗ ਸ਼ੁਰੂ ਹੋ ਚੁੱਕੀ ਆ। ਕਿਹੜਾ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਨ ਜਾ ਰਿਹਾ ਹੈ, ਇਸ ਤੇ ਵੀ ਬਹੁਤ ਅਹਿਮ ਗੱਲਬਾਤ ਕਰਨੀ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਅਜੇ ਜੀ।
Sidhu sir, Tarn Taran by election ਹੋ ਚੁੱਕੀ ਆ, ਇਸ ਤੋਂ ਬਾਅਦ ਚਰਚਾਵਾਂ ਇਹ ਛਿੜ ਚੁੱਕੀਆਂ ਨੇ ਕਿ ਪੰਜਾਬ ਦੇ ਵਿੱਚ ਹੋਰ ਜ਼ਿਮਨੀ ਚੋਣਾਂ ਹੋਣੀਆਂ ਨੇ। ਹਾਲਾਂਕਿ ਬਹੁਤ ਸਾਰੇ ਹਲਕੇ ਅਜਿਹੇ ਨੇ ਜਿੱਥੇ ਕਿ ਜ਼ਿਮਨੀ ਚੋਣਾਂ ਕਰਵਾਈਆਂ ਜਾ ਸਕਦੀਆਂ ਨੇ, ਪਰ ਹੁਣ ਤੱਕ ਉੱਥੇ ਜ਼ਿਮਨੀ ਚੋਣਾਂ ਨਹੀਂ ਕਰਵਾਈਆਂ ਜਾ ਰਹੀਆਂ। ਕਿਵੇਂ ਦੇਖਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋਰ ਜ਼ਿਮਨੀ ਚੋਣਾਂ ਹੋਣਗੀਆਂ ਜੀ?
ਦੇਖੋ, ਇਸੇ ਚੀਜ਼ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਖਿਲਾਰਾ ਪਿਆ ਹੋਇਆ ਕਿ ਆਖਰ ਜਿਹੜੀਆਂ ਜ਼ਿਮਨੀ ਚੋਣਾਂ ਹੋ ਸਕਦੀਆਂ ਨਾ ਹੋ ਸਕਦੀਆਂ ਨੇ, ਉੱਥੇ ਹੋਈਆਂ ਕਿਉਂ ਨਹੀਂ ਗਈਆਂ? ਕਿਉਂਕਿ ਇੱਕ ਦੋ ਐਮਐਲਏ ਇਹੋ ਜਿਹੇ ਵੀ ਹੈਗੇ ਆ, ਜਿਵੇਂ ਸੁਖਵਿੰਦਰ ਸੁੱਖੀ ਵਰਗੇ, ਕਿ ਦੂਜੀ ਪਾਰਟੀ ਦੇ ਵਿੱਚ ਜਾ ਕੇ ਤੇ ਉਹਨਾਂ ਨੇ ਉੱਥੇ ਚੇਅਰਮੈਨੀਆਂ ਵੀ ਸਰਕਾਰ ਤੋਂ ਜਾ ਕੇ ਲੈ ਲਈਆਂ, ਪਰ ਉਹ ਅਕਾਲੀ ਦਲ ਦੇ ਐਮਐਲਏ ਹੈਗੇ ਆ ਤੇ ਉਹਨਾਂ ਤੇ ਦਲ ਬਦਲੂ ਕਾਨੂੰਨ ਦੇ ਤਹਿਤ ਕਾਰਵਾਈ ਨਹੀਂ ਹੋਈ ਔਰ ਉਹਨਾਂ ਨੂੰ ਜਿਹੜਾ ਹਟਾਇਆ ਨਹੀਂ ਗਿਆ ਹਾਲੇ ਤੱਕ, ਉਹਨਾਂ ਦੀ ਜਿਹੜੀ ਮੈਂਬਰਸ਼ਿਪ ਰੱਦ ਜਿਹੜੀ ਆ ਉਹ ਨਹੀਂ ਕੀਤੀ ਗਈ। ਉਧਰੋਂ ਖਡੂਰ ਸਾਹਿਬ ਦੇ ਜਿਹੜੇ ਐਮਐਲਏ ਨੇ, ਜਿਸ ਦਿਨ ਤੋਂ ਉਹਨਾਂ ਨੂੰ ਜਿਹੜੀ ਆ ਸਜ਼ਾ ਸੁਣਾਈ ਗਈ ਹੈ, ਉਸੇ ਦਿਨ ਤੋਂ ਹੀ ਉਹ ਸੀਟ ਜਿਹੜੀ ਆ ਖਾਲੀ ਸਮਝੀ ਜਾਣੀ ਹੁੰਦੀ ਆ, ਅਨਾਉਂਸ ਕਰਨੀ ਹੁੰਦੀ ਆ, ਪਰ ਉਹ ਹਾਲੇ ਤੱਕ ਜਿਹੜੀ ਆ ਉਹ ਨਹੀਂ ਕੀਤੀ ਗਈ। ਔਰ ਇਸੇ ਤਰੀਕੇ ਦੇ ਨਾਲ ਹੀ ਪਿੱਛੇ ਜਿਹੇ ਜਦੋਂ ਸੁਪਰੀਮ ਕੋਰਟ ਦਾ ਇੱਕ ਫੈਸਲਾ ਆਇਆ ਸੀਗਾ ਰਾਜਪਾਲਾਂ ਤੇ ਰਾਸ਼ਟਰਪਤੀਆਂ ਦੇ ਉੱਪਰ ਕਿ ਭਾਈ ਤੁਸੀਂ ਜਿਹੜੇ ਰਾਜਪਾਲਾਂ ਨੂੰ ਵੀ ਕਿਹਾ ਸੀਗਾ ਕਿ ਤੁਸੀਂ ਜਿਹੜੇ ਉਹ ਬਿੱਲ ਨੇ ਨਾ ਜਿਹੜੇ ਭੇਜੇ ਤੁਹਾਨੂੰ, ਉਹ ਤੁਸੀਂ ਬਹੁਤੀ ਦੇਰ ਰੋਕ ਨਹੀਂ ਸਕਦੇ। ਉਦੋਂ ਵੀ ਬੜੇ ਵੱਡੇ ਪੱਧਰ ਤੇ ਖਿਲਾਰਾ ਪੈ ਗਿਆ ਸੀ ਕਿ ਐਂ ਹੋ ਗਿਆ ਜੀ, ਉਹ ਹੋ ਗਿਆ ਜੀ, ਪਰ ਸੁਪਰੀਮ ਕੋਰਟ ਦਾ ਇਹ ਕਹਿਣਾ ਸੀਗਾ ਕਿ ਠੀਕ ਆ, ਤੁਸੀਂ ਬਿੱਲ ਲਮਕਾਓ ਨਾ, ਜੇ ਤੁਸੀਂ ਅੱਗੇ ਤੋਰਨਾ ਤਾਂ ਰਾਸ਼ਟਰਪਤੀ ਵੱਲ ਨੂੰ ਤੋਰ ਦਿਓ, ਜੇ ਤੁਸੀਂ ਪਿੱਛੇ ਮੋੜਨਾ ਤਾਂ ਵਾਪਸ ਵਿਧਾਨ ਸਭਾ ਨੂੰ ਭੇਜ ਦਿਓ। ਤੁਸੀਂ ਇਸ ਤਰੀਕੇ ਦੇ ਨਾਲ ਨਿਯਮਾਂ ਨੂੰ, ਕਾਨੂੰਨ ਨੂੰ ਛਿੱਕੇ ਨਹੀਂ ਟੰਗ ਸਕਦੇ, ਆਪਣੇ ਤੌਰ ਤੇ ਤੁਸੀਂ ਲਮਕਾ ਨਹੀਂ ਸਕਦੇ ਇਸ ਤਰੀਕੇ ਦੇ ਨਾਲ। ਸੋ ਇਸੇ ਤਰੀਕੇ ਦੇ ਜਿਹੜੇ ਅਧਿਕਾਰ ਹੁਣ ਸਪੀਕਰ ਸਾਹਿਬ ਦੇ ਕੋਲੇ ਸੀਗੇ ਕਿ ਸਪੀਕਰ ਸਾਹਿਬ ਜਿਹੜੇ ਆ ਉਹਨਾਂ ਨੇ ਫੈਸਲਾ ਲੈਣਾ ਸੀ ਖਡੂਰ ਸਾਹਿਬ ਵਾਲੇ ਐਮਐਲਏ ਦੇ ਉੱਪਰ ਵੀ, ਤੇ ਨਾਲ ਹੀ ਜਿਹੜਾ ਉਹ ਫੈਸਲਾ ਲੈਣਾ ਸੀਗਾ ਜਿਹੜੇ ਆਪਣੇ ਸੁਖਵਿੰਦਰ ਸੁੱਖੀ ਨੇ, ਜਿਹੜੇ ਐਮਐਲਏ ਅਕਾਲੀ ਦਲ ਦੇ ਨੇ, ਪਰ ਉਹ ਪਾਰਟੀ 'ਚ ਜਿਹੜੇ ਉਹ Aam Aadmi Party ਚਲੇ ਗਏ ਔਰ ਉਹਦਾ ਵੀ ਉੱਥੋਂ ਲਈ ਬੈਠੇ ਆ। ਪਰ ਸਪੀਕਰ ਸਾਹਿਬ, ਹੈਰਾਨੀ ਦੀ ਗੱਲ ਹੈ ਕਿ ਕਿਉਂ ਨਹੀਂ ਫੈਸਲਾ ਜਿਹੜਾ ਇਹਦੇ ਤੇ ਲੈ ਰਹੇ। ਪਰ ਇਹ ਵੀ ਗੱਲ ਨਾਲ ਹੈ ਕਿ ਇਹ ਇਕੱਲੇ ਗੱਲ ਸੰਧਵਾਂ ਦੀ ਨਹੀਂ ਹੈ, ਇਸ ਤੋਂ ਪਹਿਲੀਆਂ ਵੀ ਸਰਕਾਰਾਂ ਆਪਣੇ ਆਪਣੇ ਹਿੱਤਾਂ ਨੂੰ ਦੇਖਦਿਆਂ, ਆਪਣੀ ਆਪਣੀ ਪਾਰਟੀ ਦੀ ਪਿੱਛੋਂ ਜਿਹੜੀ ਆਉਂਦੇ ਹੁਕਮਾਂ ਨੂੰ ਦੇਖਦਿਆਂ ਉਹ ਆਪਣੇ ਤਰੀਕੇ ਦੇ ਨਾਲ ਫੈਸਲੇ ਲੈਂਦੇ ਰਹੇ ਆ। ਪਿਛਲੀ ਸਰਕਾਰ ਦੇ ਵਿੱਚ ਵੀ ਆਪਾਂ ਦੇਖਿਆ ਕਿ ਬਹੁਤ ਸਾਰੇ ਐਮ ਐਲ ਏ Aam Aadmi Party ਵੀ ਛੱਡ ਗਏ ਸੀ, ਬਾਅਦ ਦੇ ਵਿੱਚ ਕਾਂਗਰਸ ਦੇ ਵਿੱਚ ਵੀ ਸ਼ਾਮਲ ਹੋ ਗਏ ਸੀਗੇ ਤੇ ਉਹਨਾਂ ਦੇ ਉੱਪਰ ਵੀ ਕੋਈ ਫੈਸਲੇ ਜਿਹੜੇ ਉਹ ਲਏ ਨਹੀਂ ਗਏ। ਕੁਝ ਫੈਸਲੇ ਤਾਂ ਕੁਝ ਐਮ ਐਲ ਏ ਤਾਂ ਇਹੋ ਜਿਹੇ ਸੀਗੇ, ਚਲੋ ਜਦੋਂ ਆਖਰੀ ਛੇ ਮਹੀਨੇ ਰਹਿ ਜਾਂਦੇ ਆ ਆਮ ਜਨਰਲ ਚੋਣਾਂ ਵਿਧਾਨ ਸਭਾ ਦੀਆਂ ਹੋਣ ਦੇ ਵਿੱਚ, ਤਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਭਾਈ ਨਹੀਂ, ਉਹ ਵਿਧਾਨ ਸਭਾ ਚੋਣਾਂ ਹੋਣ ਵਾਲੀਆਂ ਨੇ, ਸੋ ਇਸ ਕਰਕੇ ਥੋੜਾ ਜਿਹਾ ਹੁਣ ਆਪਾਂ ਰੋਕ ਵੀ ਸਕਦੇ ਹਾਂ। ਪਰ ਤਕਰੀਬਨ ਸਵਾ ਸਾਲ ਜਿਹੜਾ ਉਹ ਹਲੇ ਪਿਆ ਹੈਗਾ, ਜੇ ਤਾਂ ਆਖਰੀ ਛੇ ਮਹੀਨੇ ਹੁਣ ਫਿਰ ਆਪਾਂ ਕਹਿ ਸਕਦੇ ਹਾਂ ਵੀ ਕਰਵਾਈਏ ਨਾ ਕਰਵਾਈਏ ਜੀ, ਉਹਨਾਂ ਦੇ ਅਧਿਕਾਰ ਖੇਤਰ 'ਚ ਆਉਂਦਾ। ਸਵਾ ਸਾਲ ਪਿਆ ਹੈਗਾ, ਸਜ਼ਾ ਵੀ ਹੋ ਗਈ ਹੈ ਔਰ ਉਹਨੂੰ ਤਾਂ ਤਕਰੀਬਨ ਬਹੁਤ ਜ਼ਿਆਦਾ ਜਿਹੜਾ ਸਮਾਂ ਜਿਹੜਾ ਹੋ ਗਿਆ ਸੁੱਖੀ ਨੂੰ ਤਾਂ ਜਿਹੜਾ ਦਲ ਬਦਲੂ ਕਾਨੂੰਨ ਦੇ ਤਹਿਤ ਜਿਹੜਾ ਉਹਨਾਂ ਨੂੰ ਰੱਦ ਕੀਤਾ ਜਾ ਸਕਦਾ ਸੀਗਾ, ਉਹਨਾਂ ਨੇ ਤਾਂ ਪਾਰਟੀ ਕਦੋਂ ਦੀ ਚੇਂਜ ਕੀਤੀ ਹੈ ਔਰ ਨਾਲ ਹੀ ਨਾਲ ਉਹਨਾਂ ਨੇ ਤਾਂ ਅਹੁਦਾ ਵੀ ਜਿਹੜਾ ਉਹ ਚੇਅਰਮੈਨੀ ਦਾ ਲਿਆ ਹੋਇਆ। ਸੋ ਮਤਲਬ ਐਮਐਲਏ ਸ਼ਿਪ ਦੀਆਂ ਵੀ ਉਹ ਸੇਵਾਵਾਂ ਜਿਹੜੀਆਂ ਉਹ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮਿਲਣੀਆਂ ਸੀ ਉਹ ਵੀ ਮਾਣ ਰਹੇ ਆ ਔਰ ਉਧਰੋਂ ਚੇਅਰਮੈਨ ਵਾਲੀਆਂ ਵੀ ਮਾਣ ਰਹੇ ਆ। ਠੀਕ ਆ, ਜੇ ਤੁਸੀਂ ਭਾਈ ਚਲੇ ਗਏ ਹੋ ਪਾਰਟੀ ਛੱਡ ਕੇ ਤਾਂ ਫਿਰ ਉਧਰੋਂ ਜਿਹੜਾ ਤੁਹਾਡਾ ਜਿਹੜਾ ਹੈਗਾ ਚੇਅਰਮੈਨੀ ਦਾ ਤੁਸੀਂ ਅਹੁਦਾ ਮਾਣੋ, ਚੇਅਰਮੈਨ ਤਾਂ ਤੁਸੀਂ ਐਮਐਲਏ ਤੋਂ ਬਿਨਾਂ ਵੀ ਜਿਹੜਾ ਉਹ ਰਹਿ ਸਕਦੇ ਹੋ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਵਿਵੇਕ ਦੇ ਆਧਾਰ ਦੇ ਉੱਪਰ ਸਪੀਕਰ ਸਾਹਿਬ ਨੂੰ ਵੀ ਜਿਹੜਾ ਉਹ ਫੈਸਲਾ ਲੈਣਾ ਚਾਹੀਦਾ ਸੀਗਾ। ਤੇ ਹੁਣ ਪਟੀਸ਼ਨ ਪਾਈ ਹੋਈ ਸੀ ਪਿੱਛੇ ਜੇ ਇੱਕ ਕਿ ਭਾਈ ਜਿਹੜਾ ਬੰਗੇ ਵਾਲੇ ਐਮਐਲਏ ਨੇ ਜਾਂ ਹੋਰ ਨੇ, ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਸੀਗੀਆਂ, ਇੱਕ ਪਟੀਸ਼ਨ ਪਈ ਹੋਈ ਹੈ, ਉਹਦੇ ਵਿੱਚ ਕਿਹਾ ਗਿਆ ਸੀਗਾ ਕਿ ਭਾਈ ਇਹਦੇ ਤੇ ਫੈਸਲਾ ਜਿਹੜਾ ਉਹ ਕਿਉਂ ਨਹੀਂ ਲਿਆ ਜਾ ਰਿਹਾ। ਸੋ ਇਸ ਕਰਕੇ ਹੁਣ ਹਾਈ ਕੋਰਟ ਨੇ ਜਵਾਬ ਮੰਗਿਆ ਸਪੀਕਰ ਸਾਹਿਬ ਤੋਂ ਕਿ ਦੱਸੋ ਕਿ ਤੁਸੀਂ ਫੈਸਲਾ ਜਿਹੜਾ ਇਹਦੇ ਤੇ ਹਲੇ ਤੱਕ ਕਿਉਂ ਨਹੀਂ ਲਿਆ। ਹੁਣ ਸਪੀਕਰ ਸਾਹਿਬ ਦੇਖਦੇ ਆ ਕੀ ਜਿਹੜਾ ਉਹ ਜਵਾਬ ਦਿੰਦੇ ਹੈਗੇ ਆ, ਔਰ ਨਾਲ ਹੀ ਨਾਲ ਸਿਰਫ ਇਕੱਲਾ ਜਵਾਬ ਇਹਦਾ ਹੀ ਨਹੀਂ, ਮੈਨੂੰ ਲੱਗਦਾ ਕਿ ਸਪੀਕਰ ਸਾਹਿਬ ਨੂੰ ਫਿਰ ਜਵਾਬ ਜਿਹੜਾ ਮੈਨੂੰ ਲੱਗਦਾ ਖਡੂਰ ਸਾਹਿਬ ਵਾਲੇ ਐਮਐਲਏ ਦਾ ਵੀ ਦੇਣਾ ਪਊਗਾ, ਜਿਹਨੂੰ ਪਿੱਛੇ ਜੇ ਸਜ਼ਾ ਹੋਈ ਹੈ, ਤੇ ਜੇ ਉਹਨੂੰ ਸਜ਼ਾ ਹੋਈ ਹੈ ਤਾਂ ਫਿਰ ਉਸੇ ਦਿਨ ਤੋਂ ਹੀ ਸੀਟ ਜਿਹੜੀ ਆ ਉਹ ਖਾਲੀ ਸਮਝੀ ਜਾਣੀ ਚਾਹੀਦੀ ਸੀ, ਪਰ ਕਿਉਂ ਨਹੀਂ ਖਾਲੀ ਉਹ ਸੀਟ ਜਿਹੜੀ ਉਹ ਕੀਤੀ ਗਈ, ਉਹ ਵੀ ਜਿਹੜੀ ਆ ਗੱਲ ਆਪਣੇ ਜਿਹੜੀ ਸਾਹਮਣੇ ਦੇਖਣ ਵਾਲੀ ਹੋਊਗੀ ਕਿ ਸਪੀਕਰ ਸਾਹਿਬ ਜਵਾਬ ਕੀ ਦਿੰਦੇ ਆ। ਪਰ ਮੈਨੂੰ ਲੱਗਦਾ ਕਿ ਇਹ ਤਾਂ ਦੋ ਜ਼ਿਮਨੀ ਚੋਣਾਂ ਜਿਹੜੀਆਂ ਉਹ ਵੱਟ ਤੇ ਹੀ ਜਿਹੜੀਆਂ ਉਹ ਪਈਆਂ ਸੀਗੀਆਂ। ਸੋ ਮੈਨੂੰ ਲੱਗਦਾ ਕਿ ਹੁਣ ਦੇਖਦੇ ਆ ਕਿ ਜਿਹੜਾ ਹਾਈ ਕੋਰਟ ਨੂੰ ਜਵਾਬ ਜਿਹੜਾ ਸਪੀਕਰ ਸਾਹਿਬ ਕੀ ਦਿੰਦੇ ਆ, ਕਿ ਹੁਣ ਜਿਹੜਾ ਹਾਈ ਕੋਰਟ ਹੈ ਉਹ ਧੱਕੇ ਦੇ ਨਾਲ ਜਿਹੜਾ, ਕਿਉਂਕਿ ਬਹੁਤ ਸਾਰੇ ਫੈਸਲੇ ਆਪਾਂ ਦੇਖਿਆ ਕਿ ਸਰਕਾਰ ਤੋਂ ਡੰਡੇ ਦੇ ਨਾਲ ਵੀ ਜਿਹੜੇ ਉਹ ਹਾਈ ਕੋਰਟ ਨੇ ਕਰਵਾਏ ਆ, ਕਿ ਇਹ ਵੀ ਫੈਸਲਾ ਡੰਡੇ ਦੇ ਨਾਲ ਹੀ ਕਰਵਾਇਆ ਜਾਊਗਾ ਜਾਂ ਕਿਵੇਂ, ਇਹ ਜਿਹੜੀ ਗੱਲ ਦੇਖਣ ਵਾਲੀ ਹੋਊਗੀ। ਪਰ ਕਿਤੇ ਨਾ ਕਿਤੇ ਜਿਸ ਤਰੀਕੇ ਦੇ ਨਾਲ ਇਹ ਮਸਲੇ ਹਾਈ ਕੋਰਟ ਜਿਹੜੇ ਆ ਉਹ ਪਹੁੰਚੇ ਆ, ਤਾਂ ਉਹਨੂੰ ਦੇਖਦਿਆਂ ਮੈਨੂੰ ਇਹ ਗੱਲ ਲੱਗ ਰਹੀ ਆ ਵੀ ਕਿਤੇ ਨਾ ਕਿਤੇ ਦੋ ਜ਼ਿਮਨੀ ਚੋਣਾਂ ਇਕੱਠੀਆਂ ਜਿਹੜਾ ਉਹ ਦਸਤਕ ਦੇ ਸਕਦੀਆਂ। ਮੈਂ ਉਦੋਂ ਵੀ ਆਪਾਂ ਪ੍ਰੋਗਰਾਮ ਦੇ ਵਿੱਚ ਜਿਹੜੀ ਇਹ ਗੱਲ ਕਹੀ ਸੀਗੀ ਕਿ ਭਾਈ ਆਪਾਂ ਕਹਿੰਦੇ ਆ ਗੱਲ ਕਹੀ ਸੀ ਕਿ ਇਹਨੂੰ ਹਲੇ ਤਰਨਤਾਰਨ ਜਿਮਨੀ ਚੋਣ ਨੂੰ ਸੈਮੀਫਾਈਨਲ ਨਾ ਸਮਝੋ, ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਵੀ ਚੋਣਾਂ ਆ ਸਕਦੀਆਂ ਨੇ, ਫਿਰ ਆਪਾਂ ਆਪਾਂ ਫਿਰ ਉਹਨਾਂ ਨੂੰ ਜਿਹੜਾ ਉਹ ਸੈਮੀਫਾਈਨਲ ਕਹਿੰਦੇ ਫਿਰਾਂਗੇ। ਸੋ ਆਪਾਂ ਨੂੰ ਹਲੇ ਇੰਤਜ਼ਾਰ ਕਰਨਾ ਚਾਹੀਦਾ। ਹੁਣ ਉਹੀ ਗੱਲ ਹੋਈ ਹੈ, ਦੋ ਜਿਮਨੀ ਚੋਣਾਂ ਨੇ ਦਸਤਕ ਦੇਤੀ ਹੈ ਤੇ ਜੇ ਹਾਈ ਕੋਰਟ ਜਿਹੜਾ ਪੂਰਨ ਤਰੀਕੇ ਦੇ ਨਾਲ ਸਖਤ ਹੋ ਗਿਆ ਤਾਂ ਫਿਰ ਕਿਸੇ ਵੀ ਸਮੇਂ ਇਹਨਾਂ ਜਿਮਨੀ ਚੋਣਾਂ ਦੇ ਬਾਰੇ ਐਲਾਨ ਕਰਨਾ ਸਪੀਕਰ ਸਾਹਿਬ ਨੂੰ ਪੈ ਸਕਦਾ ਹੈ, ਜਾਂ ਹੋਰ ਜਾਂ ਕੀ ਕਹਿਣ ਦਾ ਭਾਵ ਕਿ ਸਪੀਕਰ ਸਾਹਿਬ ਜਿਹੜੇ ਖਾਲੀ ਸੀਟਾਂ ਜਿਹੜੀਆਂ ਐਲਾਨਣੀਆਂ ਉਹਨਾਂ ਨੂੰ ਪੈ ਸਕਦੀਆਂ ਨੇ। ਸੋ ਹਾਈ ਕੋਰਟ ਇਹਦੇ ਵਿੱਚ ਹੁਣ ਇਨਵੋਲਵ ਹੋ ਚੁੱਕਿਆ ਹੈ, ਜਵਾਬ ਮੰਗਿਆ ਸਪੀਕਰ ਸਾਹਿਬ ਤੋਂ, ਜਵਾਬ ਦੇਖਦੇ ਹਾਂ ਸਪੀਕਰ ਸਾਹਿਬ ਕੀ ਦਿੰਦੇ ਆ। ਪਰ ਕਿਤੇ ਨਾ ਕਿਤੇ ਲੱਗ ਰਿਹਾ ਕਿ ਜਲਦ ਜਿਮਨੀ ਚੋਣਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਦੋ ਹੋਰ ਜਿਹੜੀਆਂ ਕਿ ਬਣਦੀਆਂ ਵੀ ਨੇ, ਜਿਹੜੀਆਂ ਜਿਨ੍ਹਾਂ ਦਾ ਜਿਹੜਾ ਪੂਰਨ ਤਰੀਕੇ ਦੇ ਨਾਲ ਰੂਪ ਲੈ ਚੁੱਕੀ ਆ ਸਾਰੇ ਸਿਸਟਮ ਦਾ। ਸੋ ਉਸੇ ਤਰੀਕੇ ਦਾ ਸਿਸਟਮ ਜਿਸ ਸਿਸਟਮ ਦੇ ਤਹਿਤ ਜਿਮਨੀ ਚੋਣੀਆਂ ਚੋਣਾਂ ਜਿਹੜੀਆਂ ਹੋਣੀਆਂ ਬਣਦੀਆਂ ਨੇ। ਸੋ ਕਿਸੇ ਵੀ ਸਮੇਂ ਜੇ ਹਾਈ ਕੋਰਟ ਇਸੇ ਤਰੀਕੇ ਨਾਲ ਸਖਤ ਰਿਹਾ ਤਾਂ ਦੋ ਜਿਮਨੀ ਚੋਣਾਂ ਹੋਰ ਦਸਤਕ ਦੇਣਗੀਆਂ।
ਬਿਲਕੁਲ ਸਰ, ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਵਿਧਾਨ ਸਭਾ ਹਲਕੇ ਦੀਆਂ ਦੋ ਹੋਰ ਜਿਮਨੀ ਚੋਣਾਂ ਨੇ ਜੋ ਦਸਤਕ ਦੇ ਸਕਦੀਆਂ ਨੇ, ਜੇਕਰ ਇਸ ਤਰ੍ਹਾਂ ਦੇ ਨਾਲ ਹੁੰਦਾ ਦੋ ਵਿਧਾਨ ਸਭਾ ਹਲਕਿਆਂ ਦੇ ਵਿੱਚ ਜਿਮਨੀ ਚੋਣਾਂ ਹੁੰਦੀਆਂ ਨੇ ਤਾਂ ਇੱਕ ਮੌਕਾ ਹੋਰ ਵਿਰੋਧੀਆਂ ਨੂੰ ਕਿਤੇ ਨਾ ਕਿਤੇ ਆਪਣੀ ਛਵੀ ਸੁਧਾਰਨ ਦਾ ਮਿਲੇਗਾ ਜੀ।
ਨਹੀਂ, ਛਵੀ ਮਤਲਬ ਛਵੀ ਸੁਧਾਰਨ ਦੀ ਤਾਂ ਕੀ ਗੱਲ ਹੋਣੀ ਹੈ, ਇਹ ਹੈ ਕਿ ਪੋਲੀਟੀਕਲ ਤੌਰ ਤੇ ਕਿਸ ਤਰੀਕੇ ਦੇ ਨਾਲ ਲੜਦੀ ਹੈ ਜਿਹੜੀ ਵਿਰੋਧੀ ਧਿਰਾਂ, ਕਾਂਗਰਸ ਕਿਸ ਤਰੀਕੇ ਨਾਲ ਲੜਦੀ ਹੈ, ਜਿਹੜੀ ਉਹਨਾਂ ਦੀ ਵਾਰ-ਵਾਰ ਪਰਸੈਪਸ਼ਨ ਬਣੀ ਹੋਈ ਹੈ ਕਿ ਇਕੱਠੇ ਨਹੀਂ ਹੈਗੇ, ਲੜਦੇ ਨਹੀਂ ਹੈਗੇ, ਕਮਜ਼ੋਰ ਕੈਂਡੀਡੇਟ ਨੇ, ਉਹ ਜਿਹੜੀ ਕਾਂਗਰਸ ਬਿਲਕੁਲ ਤੁਹਾਡੀ ਗੱਲ ਠੀਕ ਹੈ ਥੋੜਾ ਬਹੁਤਾ ਕਰ ਸਕਦੀ ਹੈ, ਪਰ ਕਿਤੇ ਨਾ ਕਿਤੇ ਇਹ ਵੀ ਹੈ ਨਾ ਕਿ ਸਰਕਾਰ ਜੇ ਜਿਹੜੀ ਨੇੜੇ ਜਾ ਕੇ ਇਸ ਤਰੀਕੇ ਨਾਲ ਜਿੱਤਦੀ ਹੈ, ਉਹ ਆਪਣੇ ਤੌਰ ਤੇ ਆਪਣੀ ਛਵੀ ਜਿਹੜੀ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਵਿਰੋਧੀ ਧਿਰਾਂ ਲਗਾਤਾਰ ਡਾਊਨ ਹੋ ਰਹੀਆਂ। ਅਕਾਲੀ ਦਲ ਜ਼ਰੂਰ ਜਿਹੜਾ ਹੈਗਾ ਉਹ ਇਸ ਚੋਣ ਦੇ ਵਿੱਚ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਗੇਨ ਕੀਤਾ ਸੀਗਾ, ਤੇ ਜੇ ਇਹ ਜਿਮਨੀ ਚੋਣਾਂ ਫੇਰ ਆ ਜਾਂਦੀਆਂ ਨੇ ਸਤਾਈ ਤੋਂ ਪਹਿਲਾਂ ਤਾਂ ਅਕਾਲੀ ਦਲ ਦੇ ਵਾਸਤੇ ਇੱਕ ਹੋਰ ਵੱਡਾ ਇਮਤਿਹਾਨ ਹੋਊਗਾ ਕਿ ਉੱਥੇ ਜੇ ਚੱਜ ਦਾ ਪ੍ਰਦਰਸ਼ਨ ਕਰਨਗੇ ਤਾਂ ਫੇਰ ਹੀ ਉਹਨਾਂ ਦੀ ਕੰਟੀਨਿਊ ਹਵਾ ਰਹੂਗੀ, ਤੇ ਜੇ ਉਹ ਜਿਹਾ ਪ੍ਰਦਰਸ਼ਨ ਨਾ ਕਰ ਸਕੇ ਤਾਂ ਫੇਰ ਮੈਨੂੰ ਲੱਗਦਾ ਕਿ ਉਹਨਾਂ ਦੀ ਵੀ ਜਿਹੜੀ ਉਹ ਜਿਹੜੀ ਹਵਾ ਜਿਹੜੀ ਬਣੀ ਆ, ਉਹ ਜਿਹੜੀ ਫੂਕ ਜਿਹੜੀ ਬਣੀ ਹੈ ਉਹ ਨਿਕਲ ਸਕਦੀ ਹੈ।
ਜੀ ਬਿਲਕੁਲ ਸਰ, ਅਗਲੀ ਖਬਰ ਲੈ ਲੈਂਦੇ ਹਾਂ। ਤਰਨਤਾਰਨ ਬਾਈ ਇਲੈਕਸ਼ਨ ਤੋਂ ਬਾਅਦ ਕਾਂਗਰਸ ਪਾਰਟੀ ਦੇ ਵਿੱਚ ਵੀ ਵੱਡੇ ਪੱਧਰ ਤੇ ਖਲਾਰਾ ਪੈ ਚੁੱਕਿਆ ਹੈ। ਹੁਣ ਪ੍ਰਧਾਨ ਦੀ ਦੌੜ ਦੇ ਲਈ ਲੌਬਿੰਗ ਸ਼ੁਰੂ ਹੋ ਚੁੱਕੀ ਹੈ ਤੇ ਬਹੁਤ ਸਾਰੀਆਂ ਚਰਚਾਵਾਂ ਛਿੜ ਚੁੱਕੀਆਂ ਨੇ ਕਿ ਕਾਂਗਰਸ ਪਾਰਟੀ ਦੇ ਵੱਲੋਂ ਨਵਾਂ ਸੂਬਾ ਪ੍ਰਧਾਨ ਆ ਜੋ ਲਗਾਇਆ ਜਾ ਸਕਦਾ ਹੈ। ਕਿਵੇਂ ਦੇਖਦੇ ਹੋ, ਆਖਰਕਾਰ ਹਾਈ ਕਮਾਨ ਹੁਣ ਕਿਸ ਤੇ ਦਾਅ ਖੇਡ ਸਕਦੀ ਹੈ ਜੀ?
ਦੇਖੋ, ਇਹ ਜਿਹੜਾ ਅੱਜ ਦਾ ਨਹੀਂ ਹੈ ਇਹ ਅੱਜ ਦਾ ਨਹੀਂ ਚੱਲ ਰਿਹਾ ਕਿ ਚਰਚਾ ਕਿ ਪ੍ਰਧਾਨ ਬਦਲਿਆ ਜਾਊਗਾ ਜਾਂ ਇਦਾਂ ਹੋਊਗਾ ਜਾਂ ਉਦਾਂ ਹੋਊਗਾ।
ਜੀ,
ਬੜੇ ਲੰਬੇ ਸਮੇਂ ਤੋਂ ਇਹ ਜਿਹੜੀ ਆ ਚਰਚਾ ਚੱਲਦੀ ਆ ਰਹੀ ਹੈ ਕਿ ਪ੍ਰਧਾਨ ਬਦਲਿਆ ਜਾ ਰਿਹਾ, ਆਹ ਹੋ ਰਿਹਾ, ਉਹ ਹੋ ਰਿਹਾ। ਹਾਲਾਂਕਿ ਬਦਲਿਆ ਕਦੋਂ ਜਾ ਰਿਹਾ ਇਹ ਗੱਲ ਜਿਹੜੀ ਆ ਹਾਲੇ ਦੇਖਣ ਵਾਲੀ ਹੋਊਗੀ, ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਇੱਕ ਤਰੀਕੇ ਦੇ ਨਾਲ ਪ੍ਰਧਾਨ ਦੇ ਜਿਸ ਤਰੀਕੇ ਦੇ ਬਿਆਨ ਆਏ ਜਾਂ ਜਿਮਨੀ ਚੋਣ ਤੋਂ ਬਾਅਦ ਜਿਸ ਤਰੀਕੇ ਦੀ ਹਾਲਾਤ ਜਿਹੜੇ ਉਹ ਬਣੇ ਆ ਜਾਂ ਰਿਜ਼ਲਟ ਆਇਆ, ਉਸ ਤੋਂ ਬਾਅਦ ਹੁਣ ਹੋਰ ਤੇਜ਼ੀ ਦੇ ਨਾਲ ਇਹ ਗੱਲਾਂ ਜਿਹੜੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ ਨੇ। ਔਰ ਉਹ ਵੀ ਬੰਦੇ ਹੁਣ ਦੁਬਾਰਾ ਦੌੜ ਦੇ ਵਿੱਚ ਆ ਗਏ ਆ ਜਿਹੜੇ ਬੰਦਿਆਂ ਤੋਂ ਆਪਾਂ ਨੂੰ ਇੰਜ ਲੱਗ ਰਿਹਾ ਸੀਗਾ ਕਿ ਉਹ ਰਾਜਾ ਵੜਿੰਗ ਦੇ ਨਾਲ ਨੇ, ਜਾਂ ਆਪਾਂ ਨੂੰ ਇਹ ਲੱਗਦਾ ਸੀਗਾ ਕਿ ਰਾਜਾ ਵੜਿੰਗ ਨੂੰ ਉਹ ਬਚਾ ਲੈਣਗੇ, ਜਾਂ ਇਕੱਠੇ ਧੜਿਆਂ ਦੇ ਤੌਰ ਤੇ ਜਿਹੜੇ ਉਹ ਚੱਲ ਰਹੇ ਆ। ਜਿਵੇਂ ਫਰਜ਼ ਕਰ ਲਓ ਕਿ ਸੁਖਜਿੰਦਰ ਸਿੰਘ ਰੰਧਾਵਾ ਸਾਹਿਬ ਨੇ ਜਾਂ ਕਹਿ ਲਓ ਕਿ ਪ੍ਰਤਾਪ ਸਿੰਘ ਬਾਜਵਾ ਨੇ, ਉਹ ਵੀ ਹੁਣ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਕਹਿੰਦੇ ਕਿ ਅੰਦਰੋਂ ਅੰਦਰੀ ਲੌਬਿੰਗ ਕਰਨ ਲੱਗ ਗਏ ਆ ਰਾਜਾ ਵੜਿੰਗ ਦੀਆਂ ਲੱਤਾਂ ਖਿੱਚਣ ਨੂੰ, ਔਰ ਆਪਣੇ ਆਪ ਨੂੰ ਪ੍ਰਧਾਨਗੀ ਦੇ ਵਾਸਤੇ ਪ੍ਰਫੁੱਲਤ ਕਰਨ ਵਾਸਤੇ ਉਹਨਾਂ ਨੇ ਵੀ ਲੌਬਿੰਗ ਜਿਹੜੀ ਆ ਸ਼ੁਰੂ ਕਰ ਚੁੱਕੀ ਹੈ। ਔਰ ਉਧਰ ਬਹੁਤ ਵੱਡਾ ਜਿਹੜਾ ਹਿੱਸਾ ਕਾਂਗਰਸ ਦੇ ਅੰਦਰ ਲੀਡਰਾਂ ਦਾ, ਉਹ ਗਰਾਊਂਡ ਦੇ ਹਾਲਾਤਾਂ ਨੂੰ ਦੇਖਦਿਆਂ ਹੋਇਆਂ, ਗਰਾਊਂਡ ਦੀ ਸਿਚੁਏਸ਼ਨ ਨੂੰ ਦੇਖਦਿਆਂ ਹੋਇਆਂ, ਉਹ ਜਿਹੜਾ ਚਰਨਜੀਤ ਸਿੰਘ ਚੰਨੀ ਦੇ ਵੱਲ ਅਟਰੈਕਟ ਜਿਹੜਾ ਹੋ ਰਿਹਾ ਹੈਗਾ। ਚਰਨਜੀਤ ਸਿੰਘ ਚੰਨੀ ਨੂੰ ਬਹੁਤ ਵੱਡਾ ਹਿੱਸਾ ਕਾਂਗਰਸ ਦੇ ਅੰਦਰ ਬੈਠੇ ਲੀਡਰਾਂ ਦਾ ਚਾਹੁੰਦਾ ਕਿ ਚਰਨਜੀਤ ਸਿੰਘ ਚੰਨੀ ਪ੍ਰਧਾਨ ਬਣਨ, ਕਿਉਂਕਿ ਗਰਾਊਂਡ ਦੇ ਉੱਪਰ ਜੋ ਹਕੀਕਤ ਪਪੂਲੈਰਿਟੀ ਦੇ ਤੌਰ ਤੇ ਚਰਨਜੀਤ ਸਿੰਘ ਚੰਨੀ ਬਾਕੀਆਂ ਦੇ ਨਾਲੋਂ ਕੱਦ ਕੱਢਦੇ ਆ, ਬਾਕੀਆਂ ਦੇ ਨਾਲੋਂ ਚਰਨਜੀਤ ਸਿੰਘ ਚੰਨੀ ਸਿਰ ਜਿਹੜਾ ਉਹ ਕੱਢਦੇ ਆ। ਔਰ ਜੇ ਆਪਾਂ ਗੱਲ ਕਰ ਲਈਏ ਸਰਕਾਰ ਦਾ ਜਿਹੜਾ ਸਰਵੇ ਹੋਇਆ ਸੀ ਉਹਦੇ ਵਿੱਚ ਵੀ ਚਰਨਜੀਤ ਸਿੰਘ ਚੰਨੀ ਬੋਲਦੇ ਸੀ, ਔਰ ਪਪੂਲੈਰਿਟੀ ਦੇ ਤੌਰ ਤੇ ਗਰਾਊਂਡ ਦੇ ਵਿੱਚ ਤੁਸੀਂ ਜਾ ਕੇ ਜਿਹੜਾ ਇਹ ਗੱਲ ਕਰ ਲਓ, ਚਾਹੇ ਉਹ ਬਹੁਤ ਸਾਰੇ ਸਰਕਮਸਟੈਂਸਸ ਹੋਏ ਆ, ਚਾਹੇ ਉਹ ਚਰਨਜੀਤ ਸਿੰਘ ਚੰਨੀ ਦਾ ਮੋਦੀ ਦੇ ਨਾਲ ਮੁੱਖ ਮੰਤਰੀ ਹੁੰਦਿਆਂ ਲੜਨਾ, ਚਾਹੇ ਚਰਨਜੀਤ ਸਿੰਘ ਚੰਨੀ ਦਾ ਅੰਮ੍ਰਿਤਪਾਲ ਹੋਣਾ ਦੇ ਹੱਕ ਦੇ ਵਿੱਚ ਬੋਲਣਾ, ਚਾਹੇ ਚਰਨਜੀਤ ਸਿੰਘ ਚੰਨੀ ਦਾ ਲੋਕ ਸਭਾ ਦੇ ਅੰਦਰ ਖੜ ਕੇ ਅੱਖਾਂ 'ਚ ਅੱਖਾਂ ਪਾ ਕੇ ਅਮਿਤ ਸ਼ਾਹ ਤੇ ਮੋਦੀ ਦੇ ਨਾਲ ਗੱਲ ਕਰਨਾ, ਚਾਹੇ ਉਹ ਆਪਾਂ ਕਹਿ ਲਓ ਕਿ ਇੱਕ ਜਿਹੜੀ ਖੇਤੀਬਾੜੀ ਕਮੇਟੀ ਸੀ ਸਰਕਾਰ ਦੀ, ਉਹਦੇ ਵਿੱਚ ਸਵਾਮੀਨਾਥਨ ਕਮਿਸ਼ਨ ਤੋਂ ਬਾਅਦ ਬਹੁਤ ਵੱਡੇ ਪੱਧਰ ਦੀ ਇਤਿਹਾਸਕ ਰਿਪੋਰਟ ਜਿਹੜੀ ਆ ਕਿਸਾਨਾਂ ਦੇ ਹੱਕ 'ਚ ਬਣਾਉਣੀ ਆ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ, ਚਰਨਜੀਤ ਸਿੰਘ ਚੰਨੀ ਦੀ ਪੰਜਾਬ ਦੇ ਅੰਦਰ ਜਿਸ ਤਰੀਕੇ ਦੀ ਛਵੀ ਬਣੀ ਹੈ, ਉਸ ਤਰੀਕੇ ਦੀ ਛਵੀ ਨੂੰ ਦੇਖਦੇ ਹਾਂ ਬਹੁਤ ਵੱਡਾ ਹਿੱਸਾ ਕਾਂਗਰਸ ਦੇ ਅੰਦਰ ਚਰਨਜੀਤ ਸਿੰਘ ਚੰਨੀ ਵਾਸਤੇ ਵੀ ਜਿਹੜੀ ਉਹ ਲੌਬਿੰਗ ਜਿਹੜੀ ਉਹ ਕਰ ਰਿਹਾ ਹੈਗਾ। ਤਾਂ ਉਧਰ ਪ੍ਰਗਟ ਸਿੰਘ ਦਾ ਆਪਣਾ ਜਿਹੜਾ ਆਧਾਰ ਹੈ, ਉਹਨਾਂ ਦੀ ਆਪਣੀ ਜਿਹੜੀ ਛਵੀ ਹੈ, ਉਹਨਾਂ ਦਾ ਆਪਣਾ ਜਿਹੜਾ ਉਹ ਕੱਦ ਹੈ, ਉਸ ਤਰੀਕੇ ਦੇ ਉਹ ਜਿਹੜੇ ਉਹ ਲੱਗੇ ਹੋਏ ਨੇ। ਮਤਲਬ ਕਹਿਣ ਦਾ ਭਾਵ ਇਹ ਹੈ ਕਿ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਆਪਣੇ ਤੌਰ ਤੇ ਜਿਹੜੀ ਲੌਬਿੰਗ ਕਰਨੀ ਸ਼ੁਰੂ ਕਰ ਚੁੱਕੇ ਆ, ਔਰ ਅੱਗੇ ਸਿਰਫ ਗੱਲਾਂ ਹੋ ਰਹੀਆਂ ਸੀ। ਹੁਣ ਦੇਖਦੇ ਹਾਂ ਕਿ ਰਾਜਾ ਵੜਿੰਗ ਪ੍ਰਧਾਨਗੀ ਜਿਹੜੀ ਆ ਉਹ ਬਚਾ ਪਾਉਂਦੇ ਆ ਜਾਂ ਨਹੀਂ ਬਚਾ ਪਾਉਂਦੇ, ਜਾਂ ਰਾਜਾ ਵੜਿੰਗ ਹੀ ਕੰਟੀਨਿਊ ਕਰਨਗੇ ਜਾਂ ਨਵਾਂ ਪ੍ਰਧਾਨ ਆਏਗਾ, ਇਹ ਜਿਹੜੀਆਂ ਗੱਲਾਂ ਦੇਖਣ ਵਾਲੀਆਂ ਹੋਣਗੀਆਂ। ਪਰ ਹੁਣ ਇਹ ਪ੍ਰਧਾਨ ਬਦਲਣ ਦੀਆਂ ਜਿਹੜੀਆਂ ਗੱਲਾਂ, ਇਹ ਚਰਚਾਵਾਂ ਤੋਂ ਅੱਗੇ ਲੰਘ ਕੇ ਹੁਣ ਜਿਹੜੀ ਲੌਬਿੰਗ ਜਿਹੜੀ ਆ ਉਹ ਸ਼ੁਰੂ ਵਾਕਿਆ ਹੀ ਹੋ ਚੁੱਕੀ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਲੌਬਿੰਗ ਦੇ ਵਿੱਚੋਂ ਕੌਣ ਜਿਹੜਾ ਅੱਗੇ ਨਿਕਲ ਕੇ ਜਾਂਦਾ ਹੈ, ਔਰ ਦਿੱਲੀ ਦੇ ਵਿੱਚ ਵੀ ਜਿਹੜੀਆਂ ਮੀਟਿੰਗਾਂ ਨੇ ਔਰ ਇੱਥੇ ਵੀ ਲੌਬਿੰਗ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈਗੀ ਹੈ, ਔਰ ਵਿਜੇਂਦਰ ਸਿੰਗਲਾ ਇਸ ਲੜੀ ਦੇ ਵਿੱਚ ਨਾਮ ਜਿਹੜਾ ਉਹ ਸ਼ਾਮਲ ਹੈ, ਉਹ ਜਿਹੜੇ ਆਪਣੇ ਤੌਰ ਤੇ ਮੀਟਿੰਗਾਂ ਲੌਬਿੰਗ ਕਰਨੀ ਸ਼ੁਰੂ ਕਰ ਚੁੱਕਿਆ। ਤਾਂ ਗਰਾਊਂਡ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਲੌਬਿੰਗ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਹੁਣ ਹਾਈ ਕਮਾਨ ਇਹਨਾਂ ਵੱਲ ਕੀ ਧਿਆਨ ਦੇ ਰਹੀ ਹੈ, ਕਿਹਦਾ ਨੰਬਰ ਪੈਂਦਾ, ਰੰਧਾਵਾ ਬਣਦੇ ਆ, ਚੰਨੀ ਬਣਦੇ ਆ, ਬਾਜਵਾ ਬਣਦੇ ਆ, ਵਿਜੇਂਦਰ ਸਿੰਗਲਾ ਬਣਦੇ ਆ, ਪ੍ਰਗਟ ਬਣਦੇ ਆ, ਜਾਂ ਰਾਣਾ ਗੁਰਜੀਤ ਬਣਦੇ ਆ, ਜਾਂ ਕਹਿ ਲਓ ਕਿ ਤੁਸੀਂ ਕਹਿ ਲਓ ਕਿ ਰਾਜਾ ਆਪਣੀ ਪ੍ਰਧਾਨਗੀ ਬਚਾ ਲੈਂਦੇ ਆ, ਕੁਝ ਵੀ ਜਿਹੜੀਆਂ ਚੀਜ਼ਾਂ ਨੇ, ਇਹ ਜਿਹੜੀ ਗੱਲ ਦੇਖਣ ਵਾਲੀ ਹੋਊਗੀ।
ਜੀ
ਪਰ ਹਾਈ ਕਮਾਨ ਉੱਥੇ ਫਾਈਨਲ ਫੈਸਲਾ ਕੀ ਸੋਚਦੀ ਹੈ, ਕਿ ਹਾਈ ਕਮਾਨ ਨੇ ਵੀ ਘੋਖ ਪੜਤਾਲ ਕਰ ਲਈ ਹੈ ਕਿ ਜਦੋਂ ਇਲੈਕਸ਼ਨ ਈਅਰ ਦੇ ਵਿੱਚ ਤੁਸੀਂ ਐਂਟਰ ਕਰ ਰਹੇ ਹੋਵੋ ਔਰ ਪਾਰਟੀ ਕਾਂਗਰਸ ਦੀ ਜਿਹੜੀ ਹੈਗੀ ਆ ਉਹ ਪੰਜਾਬ ਦੇ ਅੰਦਰ ਜਿਹੜਾ ਹੈਗਾ ਉਹ ਵੈਂਟੀਲੇਟਰ ਤੇ ਹੋਵੇ, ਔਰ ਤੁਸੀਂ ਫਿਰ ਜੇ ਤੁਸੀਂ ਪ੍ਰਧਾਨ ਜਾਂ ਲੀਡਰਸ਼ਿਪ ਚੇਂਜ ਕਰਨਾ ਚਾਹੁੰਦੇ ਹੋਵੋ ਜਾਂ ਕੰਟੀਨਿਊ ਕਰਨਾ ਚਾਹੁੰਦੇ ਹੋਵੋ, ਤਾਂ ਫਿਰ ਪੰਜਾਬ ਦੇ ਲੀਡਰਾਂ ਦੀ ਰਾਏ ਹਾਈ ਕਮਾਨ ਦੇ ਲਈ ਕਿੰਨੀ ਇੰਪੋਰਟੈਂਟ ਹੈ, ਗਰਾਊਂਡ ਦੀ ਹਕੀਕਤ ਕਿੰਨੀ ਇੰਪੋਰਟੈਂਟ ਹੈ, ਇਹ ਬਹੁਤ ਜ਼ਿਆਦਾ ਗੱਲ ਜ਼ਰੂਰੀ ਹੋ ਜਾਂਦੀ ਹੈ ਕਿ ਉਹਨਾਂ ਦੇ ਦੀ ਰਾਏ, ਉਹਨਾਂ ਦਾ ਮਸ਼ਵਰਾ, ਉਹਨਾਂ ਦਾ ਜਿਹੜਾ ਕਹਿ ਲਓ ਕਿ ਗਰਾਊਂਡ ਦੀ ਰਿਐਲਿਟੀ ਕੀ ਹੈ, ਉਹ ਮੈਨੂੰ ਲੱਗਦਾ ਕਿ ਹਾਈ ਕਮਾਨ ਦੇ ਵੱਲੋਂ ਜਾਣਨਾ ਬਹੁਤ ਜ਼ਰੂਰੀ ਹੋਊਗਾ।
ਜੀ
ਜੇ ਰਾਜਾ ਵੜਿੰਗ ਨੂੰ ਕੰਟੀਨਿਊ ਕਰਨਾ ਚਾਹੀਦਾ ਤਾਂ ਉਹ ਗਰਾਊਂਡ ਤੇ ਕੀ ਕਹਿੰਦੇ ਆ, ਲੀਡਰ ਕੀ ਕਹਿੰਦੇ ਆ, ਵਰਕਰ ਕੀ ਕਹਿੰਦੇ ਆ, ਲੋਕ ਲੋਕ ਕੀ ਕਹਿੰਦੇ ਆ ਗਰਾਊਂਡ ਤੇ, ਉਹ ਦੇਖਣਾ ਪਊਗਾ ਤੁਹਾਨੂੰ। ਜੇ ਬਦਲਣਾ ਤਾਂ ਤਾਂ ਵੀ ਤੁਹਾਨੂੰ ਦੇਖਣਾ ਪਊਗਾ ਕਿ ਕਿਸ ਨੂੰ ਜਿਹੜਾ ਉਹ ਲੋਕ ਚਾਹੁੰਦੇ ਹੈਗੇ ਆ, ਕਿਸ ਨੂੰ ਜਿਹੜਾ ਉਹ ਅੱਗੇ ਲੈ ਕੇ ਆਉਣਾ ਚਾਹੁੰਦੇ ਆ, ਉਹ ਵੀ ਜਿਹੜੀ, ਯਾਨੀ ਕਹਿਣ ਦਾ ਭਾਵ ਕਿ ਇਲੈਕਸ਼ਨ ਈਅਰ ਦੇ ਵਿੱਚ ਤੁਸੀਂ ਜਾ ਰਹੇ, ਐਂਟਰ ਕਰਨ ਜਾ ਰਹੇ ਹੋ, ਪਾਰਟੀ ਤੁਹਾਡੀ ਇਸ ਵਕਤ ਬਹੁਤ ਜ਼ਿਆਦਾ ਗਿਰਾਵਟ ਵਾਲੇ ਪਾਸੇ ਨੂੰ ਜਿਹੜੀ ਉਹ ਜਾ ਰਹੀ ਹੈਗੀ ਹੈ। ਸੋ ਇਹੋ ਜਿਹੇ ਸਮੇਂ ਤੇ ਤੁਹਾਨੂੰ ਗਰਾਊਂਡ ਰਿਐਲਿਟੀ ਕੀ ਹੈ ਔਰ ਸੱਚਾਈ ਕੀ ਹੈ ਔਰ ਬਦਲਣਾ ਚਾਹੀਦਾ ਜਾਂ ਨਹੀਂ ਚਾਹੀਦਾ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਦੇਖਣ ਤੋਂ ਬਾਅਦ ਹੀ, ਗਰਾਊਂਡ ਦੀ ਰਿਪੋਰਟ ਲੈਣ ਤੋਂ ਬਾਅਦ ਹੀ, ਸਰਵੇ ਤੋਂ ਬਾਅਦ ਹੀ ਜਿਹੜਾ ਉਹ ਫੈਸਲਾ ਮੈਨੂੰ ਲੱਗਦਾ ਹਾਈ ਕਮਾਨ ਨੂੰ ਲੈਣਾ ਚਾਹੀਦਾ। ਹੁਣ ਹਾਈ ਕਮਾਨ ਇੰਨਾ ਕੰਮ ਇੰਨੇ ਦਿਨਾਂ ਦੇ ਵਿੱਚ ਕਰ ਚੁੱਕੀ ਹੈ ਜਾਂ ਨਹੀਂ ਕਰ ਚੁੱਕੀ, ਕਿਉਂਕਿ ਹਾਲੇ ਤਾਜ਼ਾ ਤਾਜ਼ਾ ਇਲੈਕਸ਼ਨ ਜਿਹੜੇ ਆ ਉਹ ਬਿਹਾਰ ਦੇ ਮੁੱਕੇ ਆ ਔਰ ਉਹਦੇ ਵਿੱਚੋਂ ਤਕੜਾ ਝਟਕਾ ਜਿਹੜਾ ਉਹਨਾਂ ਨੂੰ ਮਿਲ ਚੁੱਕਿਆ ਹੈਗਾ।
ਜੀ
ਸੋ ਹਾਲੇ ਤਾਂ ਮੈਨੂੰ ਲੱਗਦਾ ਕਿ ਧਿਆਨ ਉਹਨਾਂ ਦਾ ਉਧਰਲੇ ਵਾਲੇ ਪਾਸੇ ਨੂੰ ਹੋਊਗਾ, ਐਡੀ ਛੇਤੀ ਘੋਖ ਪੜਤਾਲ ਉਹਨਾਂ ਨੇ ਨਹੀਂ ਕੀਤੀ ਹੋਣੀ। ਸੋ ਮੈਨੂੰ ਲੱਗਦਾ ਕਿ ਮੈਨੂੰ ਲੱਗਦਾ ਕਿ ਹਲੇ ਥੋੜਾ ਜਿਹਾ ਸਮਾਂ ਤਾਂ ਜ਼ਰੂਰ ਲੱਗੂਗਾ, ਪਰ ਲੌਬਿੰਗ ਜਿਹੜੀ ਆ ਉਹ ਜ਼ਰੂਰ ਸ਼ੁਰੂ ਹੋ ਚੁੱਕੀ ਹੈ। ਪਰ ਕੁਝ ਲੋਕ ਤਾਂ ਇਹ ਵੀ ਗੱਲਾਂ ਕਰਦੇ ਆ ਕਿ ਕੁਝ ਹੀ ਦਿਨਾਂ ਦੇ ਵਿੱਚ ਜਿਹੜਾ ਚੇਂਜ ਹੋ ਰਿਹਾ ਹੈਗਾ, ਕਿ ਐਲਓਪੀ ਵੀ ਚੇਂਜ ਹੋ ਰਹੇ ਆ ਜਾਂ ਸਿਰਫ ਪ੍ਰਧਾਨ ਹੀ ਚੇਂਜ ਹੋ ਰਿਹਾ। ਕੁਝ ਲੋਕਾਂ ਦਾ ਇਹ ਵੀ, ਕਿਉਂਕਿ ਜਿੰਨੇ ਮੂੰਹ ਉਨੀਆਂ ਗੱਲਾਂ ਨੇ। ਕੁਝ ਲੋਕ ਕਹਿੰਦੇ ਕਿ ਨਹੀਂ ਜੀ, ਕੁਝ ਲੋਕ ਕਹਿੰਦੇ ਆ ਕਿ ਨਹੀਂ ਇੱਕੋ ਹੀ ਚੇਂਜ ਹੋਏਗਾ, ਕੁਝ ਲੋਕ ਕਹਿੰਦੇ ਆ ਕਿ ਨਹੀਂ ਹੰਡਰਡ ਪਰਸੈਂਟ ਦੋ ਚੇਂਜ ਹੋਣਗੇ, ਕਿਉਂਕਿ ਬਾਜਵਾ ਸਾਹਿਬ ਆਪ ਪ੍ਰਧਾਨਗੀ ਦੀ ਦੌੜ ਦੇ ਵਿੱਚ ਹੈ। ਸੋ ਇਹ ਜਿਹੜੀਆਂ ਚੀਜ਼ਾਂ ਨੇ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਕਰ ਰਹੀਆਂ ਹੈਗੀਆਂ। ਹਾਈ ਕਮਾਨ ਦੇ ਦੇ ਜਿਹੜੇ ਇਹ ਫੈਸਲੇ ਨੇ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਕਰ ਰਹੀਆਂ ਹੈਗੀਆਂ ਕਿ ਕਦੋਂ ਆਖਰ ਜਿਹੜਾ ਉਹ ਹੋਊਗਾ ਇਹ ਫੈਸਲਾ, ਕਦੋਂ ਜਿਹੜਾ ਇਸ ਫੈਸਲੇ ਦੇ ਵਾਲੇ ਪਾਸੇ ਨੂੰ ਜਿਹੜਾ ਉਹ ਤੁਰਿਆ ਜਾਊਗਾ। ਲੀਡਰਸ਼ਿਪ ਦੇ ਵਿੱਚ ਬਹੁਤ ਜ਼ਿਆਦਾ ਕਹਿ ਲਓ ਕਿ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਇੱਕ ਹਤਾਸ਼ ਵਾਲਾ ਜਿਹੜਾ ਕੰਮ ਹੈ ਕਿ ਆਖਰ ਪਾਰਟੀ ਦੇ ਅੰਦਰ ਚੱਲ ਕੀ ਰਿਹਾ। ਇੱਕ ਤਾਂ ਪਾਰਟੀ ਵੈਂਟੀਲੇਟਰ ਤੇ ਆ, ਪਾਰਟੀ ਡਾਊਨ ਵਾਲ ਫਾਲ ਵਾਲੇ ਪਾਸੇ ਨੂੰ ਆ, ਤੇ ਦੂਜਾ ਜੇ ਕੋਈ ਫੈਸਲਾ ਲੈਣਾ ਵੀ ਆ ਤਾਂ ਜਲਦ ਜਿਹੜਾ ਉਹ ਨਹੀਂ ਲਿਆ ਜਾ ਰਿਹਾ। ਆਪਾਂ ਦੇਖਿਆ ਕਿ ਅਕਸਰ ਹੀ ਕਾਂਗਰਸ ਨੂੰ ਜਿਹੜਾ ਉਹ ਲੇਟ ਫੈਸਲੇ ਲੈਣ ਵਾਲੀ ਜਿਹੜੀ ਗੱਲ ਆ ਨਾ, ਉਹਦੇ ਤੇ ਹੀ ਨੁਕਸਾਨ ਜਿਹੜਾ ਉਹ ਅਕਸਰ ਆਪਾਂ ਹੁੰਦਾ ਦੇਖਿਆ ਪਾਰਟੀ ਦਾ। ਪਰ ਕਿਤੇ ਨਾ ਕਿਤੇ ਇਹ ਆਪਾਂ ਟਿਕਟਾਂ ਦੀ ਵੀ ਜਿਹੜੀ ਇਹ ਗੱਲ ਦੇਖੀ ਹੈ ਕਿ ਟਿਕਟਾਂ ਵੀ ਆਖਰੀ ਦਿਨਾਂ ਦੇ ਵਿੱਚ ਉਹ ਇੰਨਾ ਲੇਟ ਦਿੰਦੇ ਆ ਕਿ ਉਮੀਦਵਾਰ ਜਿਹੜਾ ਉਹ ਤਿਆਰੀ ਨਹੀਂ ਕਰ ਸਕਦਾ। ਸੋ ਇਹੋ ਜਿਹੇ ਫੈਸਲੇ ਵੀ ਜਿਹੜੇ ਨੇ ਉਹ ਵੀ ਹਾਈ ਕਮਾਨ ਕਾਂਗਰਸ ਦੀ ਜਿਹੜੀ ਉਹ ਕਈ ਵਾਰੀ ਲੇਟ ਲੈਂਦੀ ਹੈ, ਜਾਂ ਜੇ ਤੁਸੀਂ ਨਹੀਂ ਵੀ ਲੈਣਾ ਤਾਂ ਫਿਰ ਤੁਸੀਂ ਲੀਡਰਾਂ ਨੂੰ ਟਿਕਾਓ ਕਿ ਭਾਈ ਇਸ ਤਰੀਕੇ ਦੀਆਂ ਬਗਾਵਤਾਂ ਜਿਹੜੀਆਂ ਉਹ ਨਾ ਕਰੋ।
ਜੀ।
ਤੋ ਮੈਨੂੰ ਲੱਗਦਾ ਕਿ ਜਿਹੜੇ ਫੈਸਲੇ ਲੈਣੇ ਉਹ ਬੜੀ ਲੇਟ ਲੈਣੇ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ, ਮੈਨੂੰ ਲੱਗਦਾ ਕਿ ਪਾਰਟੀ ਦੇ ਅੰਦਰ ਬਗਾਵਤ ਦਾ ਵੀ, ਪਾਰਟੀ ਦੇ ਅੰਦਰ ਮੈਨੂੰ ਲੱਗਦਾ ਕਿ ਗਿਰਾਵਟ ਦਾ ਵੀ ਜਿਹੜਾ ਉਹ ਕਾਰਨ ਬਣਦੀਆਂ ਨੇ। ਹੁਣ ਲੌਬਿੰਗ ਜਿਹੜੀ ਆ ਬਹੁਤ ਵੱਡੇ ਪੱਧਰ ਤੇ ਤੇਜ਼ੀ ਦੇ ਨਾਲ ਸ਼ੁਰੂ ਹੋਈ ਹੈ। ਤੇਜ਼ੀ ਨੂੰ ਦੇਖਦੇ ਐਂ ਲੱਗਦਾ ਕਿ ਕੁਝ ਹੀ ਦਿਨਾਂ ਦੇ ਵਿੱਚ ਚੇਂਜ ਹੋ ਸਕਦਾ ਹੈ, ਕਿਉਂਕਿ ਰੰਧਾਵਾ ਸਾਹਿਬ ਆਪਣੇ ਤੌਰ ਤੇ, ਉਧਰ ਵਿਜੇਂਦਰ ਸਿੰਗਲਾ ਆਪਣੇ ਤੌਰ ਤੇ, ਬਾਜਵਾ ਸਾਹਿਬ ਆਪਣੇ ਤੌਰ ਤੇ, ਚੰਨੀ ਸਾਹਿਬ ਜਿਹੜੇ ਆ ਉਹ ਸਾਰੇ ਜਣੇ ਜੋ ਵੀ ਲੋਕ ਨੇ ਉਹ ਆਪਣੇ ਤੌਰ ਤੇ ਬਹੁਤ ਵੱਡੇ ਪੱਧਰ ਦੇ ਉੱਪਰ ਲੌਬਿੰਗ ਤੇ ਜੁਟ ਗਏ ਆ। ਔਰ ਜਿਹਦੇ ਤੋਂ ਲੱਗਦਾ ਕਿ ਇਹ ਜੇ ਤੇਜ਼ੀ ਬਣੀ ਹੈ ਤਾਂ ਤੇਜ਼ੀ ਬਣੀ ਤੋਂ ਇੰਜ ਲੱਗ ਰਿਹਾ ਕਿ ਮੈਨੂੰ ਲੱਗਦਾ ਕਿ ਕੁਝ ਨਾ ਕੁਝ ਆਉਣ ਵਾਲੇ ਦਿਨਾਂ 'ਚ ਹੋ ਜਾਊਗਾ। ਜੀ
ਸਿੱਧੂ ਸਰ, ਮੈਂ ਇੱਕ ਸਵਾਲ ਹੋਰ ਲੈਣਾ ਚਾਹੁੰਦਾ। ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਲੌਬਿੰਗ ਆ ਜੋ ਸ਼ੁਰੂ ਹੋ ਚੁੱਕੀ ਆ, ਪਰ ਜੇਕਰ ਕਾਂਗਰਸ ਦੇ ਵਿਚਕਾਰ ਦੇਖਿਆ ਜਾਵੇ ਤਾਂ ਕਾਂਗਰਸ ਦੇ ਵਿੱਚ ਧੜੇਬੰਦੀ ਵੀ ਬਹੁਤ ਵੱਡੇ ਪੱਧਰ ਤੇ ਆ, ਤੇ ਜਿਵੇਂ ਜਿਮਨੀ ਚੋਣਾਂ ਦੇ ਵਿੱਚ ਕਾਂਗਰਸ ਦੀ ਲਗਾਤਾਰ ਹਾਰ ਹੋ ਰਹੀ ਆ, ਤੁਹਾਨੂੰ ਨਹੀਂ ਲੱਗਦਾ ਕਿ ਇਸ ਵਾਰ ਜੇਕਰ ਪ੍ਰਧਾਨ ਬਦਲਿਆ ਜਾਵੇਗਾ ਤਾਂ ਕਾਂਗਰਸ ਹਾਈ ਕਮਾਨ ਉਸ ਲੀਡਰ ਨੂੰ ਹੀ ਅੱਗੇ ਲੈ ਕੇ ਆਵੇਗੀ ਜਿਸ ਲੀਡਰ ਦੇ ਆਉਣ ਦੇ ਨਾਲ ਇੱਕ ਤਾਂ ਧੜੇਬੰਦੀ ਬਿਲਕੁਲ ਖਤਮ ਹੋ ਜਾਵੇ ਤੇ ਦੂਜਾ ਉਸ ਲੀਡਰ ਦੀ ਲੋਕਾਂ ਦੇ ਵਿੱਚ ਛਵੀ ਆ ਜੋ ਅੱਛੀ ਹੋਵੇ? ਜੀ
ਮੈਂ ਤਾਂ ਪਹਿਲਾਂ ਹੀ ਤੁਹਾਨੂੰ ਇਹ ਗੱਲ ਕਰਕੇ ਹਟਿਆ ਕਿ ਇਸ ਚੀਜ਼ ਦੇ ਉੱਪਰ ਕਾਂਗਰਸ ਨੂੰ ਸਰਵੇ ਕਰਾ ਲੈਣਾ ਚਾਹੀਦਾ ਕਿ ਸਰਵੇ ਦੇ ਅੰਦਰ ਜਿਹੜਾ ਉਹ ਕੀ ਆਉਂਦਾ, ਸਰਵੇ ਗਰਾਊਂਡ ਦੀ ਰਿਐਲਿਟੀ ਜਿਹੜੀ ਆ ਉਹ ਕੀ ਆ, ਉਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਦੇਖਣ ਤੋਂ ਬਾਅਦ ਹੀ ਇਹ ਇਹੋ ਜਿਹਾ ਫੈਸਲਾ ਲੈਣਾ ਚਾਹੀਦਾ। ਜੇ ਸਰਵੇ ਦੇ ਵਿੱਚ ਆਉਂਦਾ ਕਿ ਭਾਈ ਤੁਹਾਨੂੰ ਪ੍ਰਧਾਨ ਚੇਂਜ ਕਰਨਾ ਚਾਹੀਦਾ ਤੇ ਫਲਾਨਾ ਬਣਾਉਣਾ ਚਾਹੀਦਾ, ਤਾਂ ਉਹਨੂੰ ਹੀ ਪ੍ਰਧਾਨ ਜਿਹੜਾ ਬਣਾਉਣਾ ਚਾਹੀਦਾ। ਜੇ ਤੁਹਾਨੂੰ ਲੱਗਦਾ ਕਿ ਨਹੀਂ ਚੇਂਜ ਕਰਨਾ ਚਾਹੀਦਾ ਤਾਂ ਨਾ ਕਰੋ। ਸੋ ਇਸ ਕਰਕੇ ਗਰਾਊਂਡ ਦੀ ਰਿਐਲਿਟੀ ਕੀ ਆ ਉਸ ਨੂੰ ਸਮਝਣਾ, ਗਰਾਊਂਡ ਤੇ ਮਤਲਬ ਪਕੜ ਕਿਹਦੀ ਆ, ਉਸ ਚੀਜ਼ ਨੂੰ ਸਮਝਣ ਤੋਂ ਬਾਅਦ ਹੀ ਜੇ ਫੈਸਲਾ ਲਿਆ ਜਾਵੇ ਤਾਂ ਫੇਰ ਹੀ ਲੀਡਰਸ਼ਿਪ ਚੇਂਜ ਕਰਨ ਦਾ ਫਾਇਦਾ, ਅਦਰਵਾਈਜ਼ ਤਾਂ ਮੈਨੂੰ ਲੱਗਦਾ ਕਿ ਥੋੜਾ ਫਾਇਦਾ ਕੋਈ ਨਹੀਂ ਗਾ।
ਜੀ ਬਿਲਕੁਲ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਤਾਂ ਇਹ ਸੀ ਸਹਿਯੋਗੀ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਇਹਨਾਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਆ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad Tv ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।